ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਗਰਮੀ ਦੀ ਛੁੱਟੀਆਂ ਹੋਈਆਂ ਹੁੰਦੀਆਂ ਹਨ ਤੇ ਬੱਚੇ ਆਪਣੇ ਕਿਸੇ ਹੋਰ ਰੁਝੇਵਿਆਂ ਦੇ ਵਿੱਚ ਆਪਣੇ ਇਸ ਸਮੇਂ ਨੂੰ ਬਤੀਤ ਕਰਦੇ ਹਨ। ਉੱਥੇ ਹੀ ਅੱਜ ਜਿੱਥੇ ਅਸੀਂ ਚੰਡੀਗੜ੍ਹ ਵਿਖੇ ਮੋਹਾਲੀ ਦੇ 9 ਫੇਜ਼ ਸੈਕਟਰ 63 ਵਿਖੇ ਅਸੀਂ ਪਹੁੰਚੇ ਹਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ ਅਸਥਾਨ ਵਿਖੇ, ਤਾਂ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਇਸ ਗੁਰਮਤਿ ਦੇ ਕੈਂਪ ਦੇ ਵਿੱਚ ਜੋ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ ਭਾਈ ਸਾਹਿਬ ਜੀ, ਉਹ ਇਹਨਾਂ ਬੱਚਿਆਂ ਦੀ ਛਾਂਦਾਰ ਬੂਟਿਆਂ ਦੇ ਨਾਲ ਹੀ ਪਾਲ ਰਹੇ ਨੇ ਕਿ ਇਹ ਬੱਚੇ ਸਾਡੇ ਕੋਲ ਅਗਾਂਹ ਸਾਡੀ ਆਉਣ ਵਾਲੀ ਪਨੀਰੀ ਦੇ ਲਈ ਇੱਕ ਉਹ ਵਿਦਵਾਨ ਬਣ ਕੇ ਇੱਥੋਂ ਨਿਕਲਣ, ਜਿਨ੍ਹਾਂ ਨੂੰ ਦੁਨਿਆਵੀ ਪੜ੍ਹਾਈ ਤਾਂ ਕਲਾਸਾਂ 'ਚ ਪੜ੍ਹਾਈ ਜਾ ਰਹੀ ਹੈ, ਸਕੂਲਾਂ 'ਚ ਪੜ੍ਹਾਈ ਜਾ ਰਹੀ, ਪਰ ਉਹ ਗੁਰਮਤਿ ਦਾ ਗਿਆਨ ਜੋ ਇਹ ਭਾਈ ਸਾਹਿਬ ਜੀ ਦੇ ਰਹੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਰੁਝੇਵੇਂ ਵਿੱਚੋਂ ਸਾਡੇ ਲਈ ਦੋ ਸ਼ਬਦ ਸਾਡੇ ਲਈ ਬੱਚਿਆਂ ਦੇ ਲਈ ਜ਼ਰੂਰ ਦੱਸੋ ਕਿ ਇਹਨਾਂ ਬੱਚਿਆਂ ਦੇ ਲਈ ਤੁਸੀਂ ਕੀ ਕੀ ਚੀਜ਼ਾਂ ਕਰਵਾ ਰਹੇ ਹੋ ਇਸ ਗੁਰਮਤਿ ਕਲਾਸ ਦੇ ਅੰਦਰ ਤੇ ਇਹ ਕਿਹੜੇ ਕਿਹੜੇ ਬੱਚਿਆਂ ਦੀ ਕਲਾਸ ਕਿਵੇਂ ਕਿਵੇਂ ਚੱਲ ਰਹੀ ਹੈ, ਪਲੀਜ਼ ਸਾਨੂੰ ਥੋੜ੍ਹਾ ਜਿਹਾ ਜ਼ਰੂਰ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਸ਼ਹੀਦ ਦੀ ਬਖਸ਼ਿਸ਼ ਸਦਕਾ ਜਿੰਨੀ ਕੁ ਪਾਤਸ਼ਾਹ ਨੇ ਸਾਨੂੰ ਸਮਰੱਥ ਬਖਸ਼ੀ ਹੋਈ ਹੈ, ਉਸ ਹਿਸਾਬ ਸਿਰ ਅਸੀਂ ਵੱਖਰੇ ਵੱਖਰੇ ਗਰੁੱਪ ਬਣਾਏ ਹੋਏ ਹਨ। ਨਰਸਰੀ ਕੇਜੀ ਵਾਲੇ ਵੱਖਰੇ ਹਨ, ਥਰਡ ਟੂ ਫਿਫਥ ਵੱਖਰਾ ਹੈ, 6 ਟੂ 8 ਗਰੁੱਪ ਹੈ ਜਿਹੜਾ ਇਸ ਵੇਲੇ ਆਪ ਜੀ ਦੇ ਸਾਹਮਣੇ ਹੈ। ਵੱਡੇ ਗਰੁੱਪ ਜਿਹੜੇ ਹਨ, ਉਹ ਗੁਰਬਾਣੀ ਦਾ ਸ਼ੁੱਧ ਉਚਾਰਨ ਜਿਹੜੇ ਉਹ ਸਿੱਖ ਰਹੇ ਹਨ। ਹਰ ਕਲਾਸ ਦੇ ਵਿੱਚ ਦੋ ਦੋ ਟੀਚਰ ਇਸ ਪ੍ਰਬੰਧਕ ਕਮੇਟੀ ਨੇ ਪ੍ਰੋਵਾਈਡ ਕੀਤੇ ਹੋਏ ਹਨ, ਕਿਉਂਕਿ ਕਿਸੇ ਵਜ੍ਹਾ ਜੇ ਇੱਕ ਟੀਚਰ ਸਾਹਿਬਾਨ ਨਹੀਂ ਆ ਰਹੇ ਤਾਂ ਦੂਸਰੇ ਟੀਚਰ, ਤਾਂ ਕਿ ਬੱਚਿਆਂ ਨੂੰ ਨਿਤਾ ਪ੍ਰਤੀ ਕੋਈ ਨਾ ਕੋਈ ਚੀਜ਼ ਜ਼ਰੂਰ ਮਿਲਦੀ ਰਹੇ। ਇਹਦੇ 'ਚ ਗੁਰਸਿੱਖੀ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ। ਹਾਂ, ਇੱਕ ਚੀਜ਼ ਉੱਤੇ ਅਸੀਂ ਜ਼ਰੂਰ ਪਹਿਰਾ ਦੇ ਰਹੇ ਹਾਂ ਕਿ ਅਸੀਂ ਕਦੇ ਵੀ ਇਹਨਾਂ ਕਲਾਸਾਂ ਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਕੋਈ ਚੀਜ਼ ਕਿਸੇ ਬੱਚੇ ਦੇ ਨਾਲ ਸਾਂਝ ਨਹੀਂ ਪਾਉਂਦੇ, ਕਿਉਂ ਜੋ ਗੁਰ ਪਾਤਸ਼ਾਹ ਨੇ ਜੋ ਸਾਨੂੰ ਸਮਝਾਇਆ, ਨਿਤਾ ਪ੍ਰਤੀ ਅਰਦਾਸ ਕਰਨ ਵਾਲਾ ਜਿਹੜਾ ਹੈ, ਸਰਬੱਤ ਦਾ ਭਲਾ ਮੰਗਣ ਵਾਲੀ ਇਹ ਕੌਮ ਹੈ। ਜਦੋਂ ਸਰਬੱਤ ਦਾ ਭਲਾ ਮੰਗਿਆ ਜਾਂਦਾ ਤੇ ਅਸੀਂ ਕਿਸੇ ਹੋਰ ਧਰਮ ਬਾਰੇ ਕੋਈ ਵੀ ਕਿੰਤੂ ਪਰੰਤੂ ਨਹੀਂ ਕਰਦੇ। ਹਾਂ, ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਪਹਿਰਾ ਦਿੱਤਾ ਕਿ ਹਾਂ, ਤੁਸੀਂ ਕਿਵੇਂ ਪਖੰਡ ਨੂੰ ਤੋੜਨਾ ਹੈ, ਕਿਵੇਂ ਦੂਜੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਉਹਨਾਂ ਤੋਂ ਦੂਰ ਰਹਿਣਾ ਹੈ, ਉਹ ਗੁਰਬਾਣੀ ਰਾਹੀਂ ਇਹਨਾਂ ਬੱਚਿਆਂ ਨੂੰ ਸਾਰਾ ਕੁਝ ਸਿਖਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਰਿਆਂ ਵੱਲੋਂ। ਬੜੀ ਖੁਸ਼ੀ ਹੁੰਦੀ ਹੈ ਸਾਨੂੰ ਜਦੋਂ ਇਹਨਾਂ ਗੁਰਮਤਿ ਕਲਾਸਾਂ ਚੋਂ ਸਾਡੇ ਬੱਚੇ ਜਿਹੜੇ ਇਸ ਪੰਜਾਬ ਸਟੇਟ ਨੂੰ ਛੱਡ ਕੇ ਬਾਹਰ ਜਾ ਚੁੱਕੇ ਹਨ, ਆਊਟ ਆਫ ਕੰਟਰੀ ਜਾ ਚੁੱਕੇ ਹਨ, ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਹੈ ਕਿ ਉੱਥੇ ਵੀ ਉਹ ਗੁਰਮਤਿ ਕਲਾਸਾਂ ਲਗਾ ਰਹੇ ਹਨ। ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ।
ਵਾਹਿਗੁਰੂ, ਵਾਹਿਗੁਰੂ।
ਇਹ ਬੱਚੇ ਸਾਡੇ ਉਹੀ ਜਿਹੜੇ ਨਿਤਾ ਪ੍ਰਤੀ ਇੱਥੇ ਆਉਂਦੇ ਹਨ। ਗੁਰ ਪਾਤਸ਼ਾਹ ਦੇ ਜਦੋਂ ਸੁਖਾਸਨ ਹੁੰਦਾ ਹੈ, ਉਸ ਵੇਲੇ ਜਿਹੜੀ ਸ਼ਬਦ ਚੌਂਕੀ ਹੈ, ਉਹ ਬੱਚਿਆਂ ਵੱਲੋਂ ਹੀ ਭਰੀ ਜਾਂਦੀ ਹੈ। ਜਿਹੜੇ ਸਾਜ਼ ਹਨ, ਉਹ ਵੀ ਬੱਚੇ ਹੀ ਵਜਾਉਂਦੇ ਹਨ। ਸੋ ਇਹਨਾਂ ਕਲਾਸਾਂ ਦੇ ਵਿੱਚ ਜਿੱਥੇ ਗੁਰਮਤਿ ਦਿੱਤੀ ਜਾਂਦੀ ਹੈ, ਉੱਥੇ ਇਹਨਾਂ ਨੂੰ ਦਸਤਾਰਬੰਦੀ ਦੀ ਜਿਹੜੀ ਪ੍ਰੈਕਟਿਸ ਉਹ ਵੀ ਕਰਵਾਈ ਜਾਂਦੀ ਹੈ, ਕੀਰਤਨ ਵੀ ਸਿਖਲਾਇਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਾਰੇ ਲੈ ਕੇ ਚੱਲੇ ਹੋਏ ਹਾਂ। ਹਾਂ, ਇੱਕ ਚੀਜ਼ ਹੈ ਕਿ ਇਹਨਾਂ ਦਾ ਹਰ ਸੈਟਰਡੇ ਨੂੰ ਅਸੀਂ ਇੱਕ ਐਗਜ਼ਾਮ ਲੈਂਦੇ ਹਾਂ।
ਠੀਕ ਹੈ ਜੀ, ਅੱਛਾ ਜੀ।
ਉਸ ਐਗਜ਼ਾਮ ਦੇ ਨਾਲ ਹੀ ਜਿਹੜਾ ਰਿਜ਼ਲਟ ਕੱਢਿਆ ਜਾਂਦਾ ਹੈ ਤੇ ਫਸਟ, ਸੈਕਿੰਡ, ਥਰਡ ਬੱਚੇ ਕੱਢੇ ਜਾਂਦੇ ਨੇ। ਸਿਰਫ ਇੱਥੇ ਇਹ ਚੀਜ਼ ਨਹੀਂ ਕੀਤੀ ਜਾਂਦੀ ਕਿ ਹਾਂ ਫਸਟ, ਸੈਕਿੰਡ, ਥਰਡ ਬੱਚੇ ਨਿਕਲੇ। ਜਿਹੜਾ ਵੀ ਬੱਚਾ ਸਾਡੀ ਕਲਾਸ ਦੇ ਵਿੱਚ ਰੈਗੂਲਰ ਆਉਂਦਾ ਹੈ, ਉਹਨਾਂ ਸਾਰਿਆਂ ਨੂੰ ਹੀ ਮੋਟੀਵੇਟ ਕਰਨ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਸੁਚੱਜੇ ਢੰਗ ਨਾਲ, ਬੜੇ ਸੋਹਣੇ ਤਰੀਕੇ ਨਾਲ ਬਹੁਤ ਅੱਛੇ ਗਿਫਟ ਦਿੱਤੇ ਜਾਂਦੇ ਹਨ, ਜੇ ਉਹ ਗਿਫਟ ਜਿਹੜੇ ਇਹਨਾਂ ਦੇ ਕੰਮ ਆ ਸਕਣ, ਕਿਉਂਕਿ ਜਿਹੜੀਆਂ ਪਹਿਲੇ ਸ਼ੀਲਡਾਂ ਵਗੈਰਾ ਚੱਲਦੀਆਂ ਸਨ ਉਹ ਸਿਰਫ ਸ਼ੋਭਾ ਹੀ ਬਣ ਜਾਂਦੀ ਸੀ। ਉਹ ਬੱਚਿਆਂ ਦੇ ਕੰਮ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਅਸੀਂ ਇਹਨਾਂ ਨੂੰ ਦੇਣੀਆਂ ਸ਼ੁਰੂ ਕੀਤੀਆਂ। ਬਾਕੀ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਕਿ ਸਾਡੀਆਂ ਕਮੀਆਂ ਨੂੰ ਜ਼ਰੂਰ ਦੱਸਣ ਦੀ ਕਿਰਪਾਲਤਾ ਕਰੋ, ਕਿਉਂਕਿ ਇਨਸਾਨ ਕੋਈ ਵੀ ਪੂਰਾ ਨਹੀਂ ਹੈ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਅਸੀਂ ਮੋਟਿਵ ਇਹ ਲੈ ਕੇ ਚੱਲੇ ਕਿ ਅਸੀਂ ਕਿਸੇ ਵੀ ਬੱਚੇ ਨੂੰ ਉਹਨਾਂ ਦੇ ਧਰਮ ਤੋਂ ਅਲੱਗ ਕਿਸੇ ਵੀ ਤਰ੍ਹਾਂ ਦੀ ਕੋਈ ਕੰਟਰਾਡਿਕਸ਼ਨ ਨਹੀਂ ਕੀਤੀ ਜਾਂਦੀ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਵਾਲਾ ਆਦੇਸ਼ ਜਿਹੜਾ ਜੋ ਗੁਰੂ ਪਾਤਸ਼ਾਹ ਨੇ ਦਿੱਤਾ ਹੈ, ਉਹ ਸਾਰਿਆਂ ਦੇ ਵਿੱਚ ਵੰਡਿਆ ਜਾ ਰਿਹਾ ਹੈ। ਤੇ ਇਹ ਗੁਰੂ ਨਾਨਕ ਦੀ ਫੁਲਵਾੜੀ ਅੱਜ ਤੁਹਾਡੇ ਸਾਹਮਣੇ ਹੈ। ਇਹ ਬਹੁਤ ਅਜੇ ਛੋਟੀ ਫੁਲਵਾੜੀ ਹੈ, ਪਰ ਛੋਟੀ ਫੁਲਵਾੜੀ ਦੇ ਨਾਲ ਹੋਰ ਵੀ ਬਹੁਤ ਸਾਰੇ ਐਸੇ ਬਾਗ ਪਲ ਰਹੇ ਨੇ ਜਿਨ੍ਹਾਂ ਨੂੰ ਸਾਡੇ ਕੋਲ ਸਮੇਂ ਦੀ ਇੰਨੀ ਗੁੰਜਾਇਸ਼ ਨਾ ਹੋਣ ਕਰਕੇ ਅਸੀਂ ਇਹਨਾਂ ਨੂੰ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਓ ਭਾਈ ਸਾਹਿਬ ਜੀ ਦਾ ਥੋੜ੍ਹਾ ਜਿਹਾ ਇਹ ਵੀ ਕਹਿ ਰਹੇ ਨੇ ਕਿ ਦੂਸਰੀ ਕਲਾਸ ਨੂੰ ਵੀ ਜ਼ਰੂਰ ਲੈ ਕੇ ਜਾਈਏ। ਵੈਸੇ ਇਹ ਭਾਈ ਸਾਹਿਬ ਜੀ ਕਿਹੜੇ ਗਰੁੱਪ ਨੇ ਬੱਚਿਆਂ ਦਾ?
ਗਰੁੱਪ ਦੱਸੋ ਮੈਂ
ਨਰਸਰੀ ਟੂ ਸੈਕਿੰਡ ਗਰੁੱਪ, ਇੱਕ ਛੋਟੇ ਛੋਟੇ ਇਹ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਜਿਹੜੀ ਹੈ ਉਹ ਇਸ ਜਗ੍ਹਾ ਉੱਤੇ ਆਏ ਨੇ।
ਇੱਕ ਬੱਚੇ ਤੋਂ ਇੱਕ ਨਿੱਕੀ ਜਿਹੀ ਕਵਿਤਾ ਤੁਹਾਨੂੰ ਸੁਣਾ।
ਜ਼ਰੂਰ ਜ਼ਰੂਰ ਜੀ।
ਖੜੇ ਹੋ
ਭਾਈ ਸਾਹਿਬ ਜੀ ਕਹਿੰਦੇ ਕਿ ਛੋਟੇ ਬੱਚੇ।
ਇੱਕ ਕਵਿਤਾ ਕੋਈ ਵੀ ਸੁਣਾ ਦਿਓ।
ਬੈਠੇ ਛੇਵੇਂ ਪਾਤਸ਼ਾਹ ਗੱਦੀ ਦੇ ਉੱਤੇ, ਭਾਗ ਸਮਝ ਲੋ ਜਾਗ ਪਏ ਕੌਮ ਦੇ ਸੁੱਤੇ। ਜਿਹੜਾ ਸੂਰਜ ਵਾਂਗਰਾਂ ਮਾਰੇ ਚਮਕਾਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ। ਰਚਿਆ ਤਖਤ ਅਕਾਲ ਦਾ ਸਭਨਾ ਦਾ ਸਾਂਝਾ, ਇਸ ਦੁਆਰੋਂ ਆਣ ਕੇ ਕੋਈ ਮੁੜੇ ਨਾ ਵਾਂਝਾ। ਗਲ ਨਾਲ ਲਾ ਕੇ ਰੱਖਣੇ ਦੋਖੀ ਦੁਖਿਆਰੇ, ਆਇਆ ਹੁਕਮ ਅਕਾਲ ਦਾ ਸੁਣ ਲੋ ਸਿੱਖ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।
ਬਹੁਤ
ਜਾਈ ਹਰ ਕਾ ਨਾਮ ਹਰ ਵੈ ਨਿਤ ਧਿਆਈ। ਸੰਗੀ ਸਾਥੀ ਸ਼ਗਨ ਤਰਾਈ, ਸੰਗੀ ਸਾਥੀ ਸ਼ਗਨ ਤਰਾਈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਗੁਰ ਮੇਰਾ ਰੰਗ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਕੀਠਾ ਲਾਗੈ, ਤੇਰਾ ਕੀਆ ਕੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਪਦਾਰਥ ਨਾਨਕ ਮੰਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹਨਾਂ ਦੇ ਟੀਚਰ ਸਾਹਿਬ।
ਇਹ ਜੀ ਇਹਨਾਂ ਦੇ ਟੀਚਰ ਸਾਹਿਬਾਨ ਨੇ ਜਿਹੜੇ ਇਹਨਾਂ ਛੋਟੇ-ਛੋਟੇ ਬੱਚਿਆਂ ਨੂੰ ਗੁਰਮਤਿ ਦੇ ਗਿਆਨ ਦੇ ਨਾਲ ਜੋੜਨ ਦੀ ਇੱਕ ਉਪਰਾਲਾ ਕਰ ਰਹੇ ਹਨ ਔਰ ਇਹ ਬੱਚੇ ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਅੱਜ ਤਿਆਰ ਕੀਤੀ ਜਾ ਰਹੀ ਹੈ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਤੀਜੇ ਗਰੁੱਪ ਵੱਲ ਲੈ ਕੇ ਚੱਲਦੇ ਹਾਂ, ਜਿੱਥੇ ਤੀਜਾ ਗਰੁੱਪ ਦੇ ਵੀ ਬੱਚੇ ਬੈਠੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸਾਹਿਬ ਜੀ ਕਿਹੜੇ ਗਰੁੱਪ ਨੇ?
ਦੱਸੋ ਜੀ।
3rd to 5th class ਦੇ ਇਹ ਬੱਚੇ ਇੱਥੇ ਗੁਰਮਤਿ ਦੇ ਗਿਆਨ ਦੇ ਨਾਲ ਜੋੜੇ ਜਾ ਰਹੇ ਹਨ। ਇੱਕ ਬੱਚਾ ਕੁਛ ਸਾਖੀ ਸੁਣਾ ਰਿਹਾ। ਮੈਂ ਜ਼ਰੂਰ ਚਾਹਾਂਗਾ ਕਿ ਬੱਚੇ ਤੁਸੀਂ ਇੱਥੇ ਆ ਕੇ ਪਲੀਜ਼ ਕਵਿਤਾ ਸੁਣਾ ਰਹੇ ਨੇ ਬੱਚੇ, ਤੇ ਮੈਂ ਜ਼ਰੂਰ ਚਾਹਾਂਗਾ ਕਿ ਇਹਨਾਂ ਬੱਚੇ ਦੀ ਕਵਿਤਾ ਵੀ ਮੈਂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਾਂ। ਹਾਂਜੀ ਬੱਚੇ, ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਕਰਮ ਕੋਈ ਐਸਾ ਕੋਈ ਕਮਾ ਕੇ ਤਾਂ ਦੱਸੇ, ਕਰਮ ਕੋਈ ਐਸਾ ਕੋਈ ਕਮਾ ਕੇ ਤਾਂ ਦੱਸੇ, ਅਣਖ ਸੁੱਤੀ ਹੋਈ ਕੋਈ ਜਗਾ ਕੇ ਤਾਂ ਦੱਸੇ, ਅਣਖ ਸੁੱਤੀ ਹੋਈ ਕੋਈ ਜਗਾ ਕੇ ਤਾਂ ਦੱਸੇ। ਹਵਾ ਵਿੱਚ ਹੱਸਣਾ ਵੀ ਹੋਵੇ ਜਦ ਮਨਾਹੀ, ਹਵਾ ਵਿੱਚ ਹੱਸਣਾ ਵੀ ਹੋਵੇ ਜਦ ਮਨਾਹੀ, ਸਿਰ ਉੱਤੇ ਕਲਗੀ ਕੋਈ ਸਜਾ ਕੇ ਤਾਂ ਦੱਸੇ, ਸਿਰ ਉੱਤੇ ਕਲਗੀ ਕੋਈ ਸਜਾ ਕੇ ਤਾਂ ਦੱਸੇ। ਜੀਣਾ ਜਿਸ ਥਾਂ ਤੇ ਹੋਵੇ ਜ਼ਹਿਰ ਵਰਗਾ, ਜੀਣਾ ਜਿਸ ਥਾਂ ਤੇ ਹੋਵੇ ਜ਼ਹਿਰ ਵਰਗਾ, ਅੰਮ੍ਰਿਤ ਕੋਈ ਉੱਥੇ ਪਿਲਾ ਕੇ ਤਾਂ ਦੱਸੇ, ਅੰਮ੍ਰਿਤ ਕੋਈ ਉੱਥੇ ਪਿਲਾ ਕੇ ਤਾਂ ਦੱਸੇ। ਖਾਲਸਾ ਸਜਾਇਆ ਜਿਵੇਂ ਤੂੰ ਅਨੰਦਪੁਰ, ਖਾਲਸਾ ਸਜਾਇਆ ਜਿਵੇਂ ਤੂੰ ਅਨੰਦਪੁਰ, ਖਾਲਸਾ ਐਵੇਂ ਕੋਈ ਸਜਾ ਕੇ ਤਾਂ ਦੱਸੇ, ਖਾਲਸਾ ਐਵੇਂ ਕੋਈ ਸਜਾ ਕੇ ਤਾਂ ਦੱਸੇ। ਭਾਈ ਕਨ੍ਹਈਆ ਨੇ ਜਿਵੇਂ ਪਿਲਾਇਆ, ਭਾਈ ਕਨ੍ਹਈਆ ਨੇ ਜਿਵੇਂ ਪਿਲਾਇਆ, ਪਾਣੀ ਐਵੇਂ ਕੋਈ ਪਿਲਾ ਕੇ ਤਾਂ ਦੱਸੇ, ਪਾਣੀ ਐਵੇਂ ਕੋਈ ਪਿਲਾ ਕੇ ਤਾਂ ਦੱਸੇ। ਪੁੱਤ ਆਪਣੇ ਜੰਗ ਨੂੰ ਤੋਰਨ ਤੋਂ ਪਹਿਲਾਂ, ਪੁੱਤ ਆਪਣੇ ਜੰਗ ਨੂੰ ਤੋਰਨ ਤੋਂ ਪਹਿਲਾਂ, ਸ਼ਸਤਰ ਐਵੇਂ ਕੋਈ ਸਜਾ ਕੇ ਤਾਂ ਦੱਸੇ, ਸ਼ਸਤਰ ਐਵੇਂ ਕੋਈ ਸਜਾ ਕੇ ਤਾਂ ਦੱਸੇ। 40 ਜਿਵੇਂ 10 ਲੱਖ ਨਾ ਲੜਾਏ, 40 ਜਿਵੇਂ 10 ਲੱਖ ਨਾ ਲੜਾਏ, ਕੋਈ ਇਸ ਤਰ੍ਹਾਂ ਲੜ ਲੜਾ ਕੇ ਤਾਂ ਦੱਸੇ, ਕੋਈ ਇਸ ਤਰ੍ਹਾਂ ਲੜ ਲੜਾ ਕੇ ਤਾਂ ਦੱਸੇ। ਹਵਾ ਰੁੱਖ ਪੱਤੇ ਵੀ ਹੋਣ ਜਦ ਵਿਰੋਧੀ, ਹਵਾ ਰੁੱਖ ਪੱਤੇ ਵੀ ਹੋਣ ਜਦ ਵਿਰੋਧੀ, ਦੰਦਾਂ ਵਿੱਚ ਪੁੱਤ ਕੋਈ ਚਿਣਾ ਕੇ ਤਾਂ ਦੱਸੇ, ਦੰਦਾਂ ਵਿੱਚ ਪੁੱਤ ਕੋਈ ਚਿਣਾ ਕੇ ਤਾਂ ਦੱਸੇ। ਲਿਖਣਾ ਹੈ ਤੇਰੇ ਵਾਂਗ ਕਿਸ ਜ਼ਫਰਨਾਮਾ, ਲਿਖਣਾ ਹੈ ਤੇਰੇ ਵਾਂਗ ਕਿਸ ਜ਼ਫਰਨਾਮਾ, ਅੱਖਰਾਂ ਵਿੱਚ ਸੱਚ ਕੋਈ ਸੁਣਾ ਕੇ ਤਾਂ ਦੱਸੇ, ਅੱਖਰਾਂ ਵਿੱਚ ਸੱਚ ਕੋਈ ਸੁਣਾ ਕੇ ਤਾਂ ਦੱਸੇ। ਸਜਾ ਕੇ ਐਦਾਂ ਦਾ ਪੰਥ ਨਿਆਰਾ, ਸਜਾ ਕੇ ਐਦਾਂ ਦਾ ਪੰਥ ਨਿਆਰਾ, ਕੋਈ ਲੜ ਗੁਰੂ ਗ੍ਰੰਥ ਸਾਹਿਬ ਜੀ ਦੇ ਲਾ ਕੇ ਤਾਂ ਦੱਸੇ, ਕੋਈ ਲੜ ਗੁਰੂ ਗ੍ਰੰਥ ਸਾਹਿਬ ਜੀ ਦੇ ਲਾ ਕੇ ਤਾਂ ਦੱਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਉਪਰਾਲਾ ਇਹਨਾਂ ਸਾਰੀ ਟੀਮ ਵੱਲੋਂ ਕੀਤਾ ਜਾ ਰਿਹਾ। ਮੁਬਾਰਕਬਾਦ ਹੈ ਐਸੀ ਟੀਮ ਨੂੰ ਜਿਹੜੇ ਐਸੇ ਗੁਰੂ ਪਾਤਸ਼ਾਹ ਜੀ ਦੇ ਲਾਲਾਂ ਨੂੰ ਨਵੇਂ ਸਿਰਿਓਂ ਤਿਆਰ ਕਰ ਰਹੇ ਹਨ, ਜਿੱਥੇ ਇੱਕ ਬੱਚੇ ਨੇ ਗੁਰੂ ਗੋਬਿੰਦ ਪਾਤਸ਼ਾਹ ਜੀ ਦੇ ਉਸ ਸਾਰੇ ਵਡਿਆਈ ਨੂੰ ਇਸ ਕਵਿਤਾ ਦੇ ਨਾਲ ਆਪ ਜੀ ਦਾ ਸਾਂਝਾ ਕੀਤਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਾਰੇ ਬੱਚੇ ਜਿਹੜੇ ਨੇ, ਕੱਲ੍ਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਕੱਲ੍ਹ ਸ਼ਾਮ ਨੂੰ ਵਿਸ਼ੇਸ਼ ਦੀਵਾਨ ਸਜਣਗੇ, ਜਿਸ ਵਿੱਚ ਸਾਰਾ ਪ੍ਰੋਗਰਾਮ ਜਿਹੜਾ ਇਹਨਾਂ ਬੱਚਿਆਂ ਵੱਲੋਂ ਹੀ ਦਿੱਤਾ ਜਾਵੇਗਾ। ਰਹਿਰਾਸ ਸਾਹਿਬ ਇਹਨਾਂ ਬੱਚਿਆਂ ਵੱਲੋਂ ਕੀਤੀ ਜਾਵੇਗੀ, ਅਰਦਾਸ, ਹੁਕਮਨਾਮਾ, ਸੋਹਿਲੇ ਦੀ ਬਾਣੀ, ਇਹ ਸੰਗਤਾਂ ਦੀ ਸੇਵਾ ਜਿਹੜੀ ਹੈ ਇਹ ਸਾਰੀ ਇੱਕ ਇੱਕ ਬੱਚਾ ਸਾਡਾ ਜਿਹੜਾ ਗੁਰੂ ਪਾਤਸ਼ਾਹ ਦਾ ਬਖਸ਼ਿਸ਼ ਪ੍ਰਾਪਤ ਗੁਰਮਤਿ ਕਲਾਸਾਂ ਵਿੱਚ ਆ ਰਿਹਾ ਹੈ, ਇਹ ਸੰਗਤ ਦੀ ਸੇਵਾ ਦੇ ਵਿੱਚ ਕੱਲ੍ਹ ਹਾਜ਼ਰ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।